ਤੁਹਾਡੇ ਕੋਲੇ ਇਹ ਬੰਦੇ ਨੂੰ ਆਇਆ ਹੋਇਆ ਨਾ ਵੀ ਇੱਕ ਥਾਂ ਖਰਾਬ ਖਰੂਬ ਨਾ ਹੋਵੇ, ਹੋਰ ਨਹੀਂ ਕੋਈ ਗੱਲ।
ਹੁਣ ਤਾਂ ਚੜਾ ਚੜ ਹੀ ਗਿਆ ਤਾਂ ਉਹ ਨਹੀਂ ਹੁਣ ਉੱਚਾ ਨੀਵਾਂ ਹੁੰਦਾ ਇਹਦੇ ਬਰਾਬਰ।
ਯਾਰ ਨਾ ਨਾ ਬਾਈ, ਦਸ ਹਜ਼ਾਰ ਰੁਪਇਆ ਨਹੀਂ।
ਦੇਖ ਲੈ ਯਾਰ।
ਲੈ, ਦੇਖਣਾ ਕੀ ਹੈ ਬਈ ਯਾਰ, ਤੈਨੂੰ ਦੱਸਤਾ, ਇੱਕ ਰੇਟ ਦੱਸਤਾ ਜਿਹੜਾ, ਇੰਨਾ ਥੋੜਾ ਹੁੰਦਾ।
ਨਹੀਂ, ਸਿੱਧਾ ਹੀ ਅੱਠ ਘਟਾਤਾ ਫਿਰ।
ਬਈ ਵੀਹ ਮੰਗ ਲਾ, ਫਿਰ ਤੂੰ ਆਖੇਂਗਾ ਦਸ ਘਟਾਤਾ, ਪੱਚੀ ਮੰਗ ਲਾ, ਫਿਰ ਆਖੇਂਗਾ ਪੰਦਰਾਂ ਘਟਾਤਾ। ਬਾਈ ਤੇਰੇ ਉਹ ਤੈਨੂੰ ਕਿਹੜਾ ਕੋਈ ਰੋਕਦਾ?
ਨਹੀਂ, ਫਿਰ ਇੰਨਾ ਨਹੀਂ।
ਪੰਦਰਾਂ ਵੀਹ ਮੰਗ, ਪੱਚੀ ਮੰਗ, ਤੀਹ ਮੰਗ ਲਾ ਇੱਥੇ ਕੋਈ।
ਨਹੀਂ, ਅਸੀਂ ਵੀ ਪਤਾ ਕੀ ਗੱਲ ਹੈ ਜੀ, ਅਸੀਂ ਆਪਾਂ ਉਹ ਕੰਮ ਹੈ ਨਹੀਂ ਆਪਣੇ ਕੋਲੇ ਵੀ ਚੀਜ਼ ਉਹਨੇ ਦੀ ਹੈ ਨਹੀਂ, ਆਪਾਂ ਹੁਣ ਬੰਦੇ ਨੂੰ ਪੰਜਾਹ ਹਜ਼ਾਰ ਕਹਿ ਦਈਏ ਹਨਾ, ਜਿੰਨੇ ਕੁ ਦੀ ਚੀਜ਼ ਆਪਾਂ ਉਹਨਾਂ ਕਿਹਾ ਹੈਗਾ ਹੈ।
ਐ ਚੀਜ਼ ਦੇ ਹਿਸਾਬ ਨਾਲ ਹੀ ਮੰਗਿਆ ਜਾਂਦਾ ਹੁੰਦਾ, ਐ ਥੋੜੀ ਮੰਗਿਆ ਹੁੰਦਾ।
ਤੁਸੀਂ ਵਪਾਰੀ ਬੰਦੇ, ਸਾਡੇ ਕੋਲੇ ਮਾਲ ਰੱਖਿਆ ਹੈਗਾ, ਠੀਕ ਹੈ ਜੀ, ਸਾਨੂੰ ਵੀ ਇਹ ਚੀਜ਼ ਦਾ ਪਤਾ ਹੈਗਾ, ਠੀਕ ਹੈ।
ਜਿੰਨਾ ਕਿ ਸਾਨੂੰ ਪੜਤਾ ਲੱਗਿਆ ਸੀ ਕਹਿੰਦਾ।
ਜਿੰਨੇ ਕੁ ਦੀ ਚੀਜ਼ ਆਪਾਂ ਉਹਨੇ ਕੁ ਮੰਗਦੇ ਆਂ ਵੀ ਆਪਾਂ ਵਾਧੂ ਫਾਫਾ ਕਰੀ ਚੱਲ ਗਏ, ਮੁੜ ਕੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਦੇਵੇਂਗਾ ਕਿੰਨੇ ਦੀ?
ਇਹ ਦੱਸਤਾ ਹੀ ਤੁਹਾਨੂੰ ਅਠਾਰਾਂ ਹਜ਼ਾਰ ਰੁਪਇਆ ਆਖਿਆ, ਤੂੰ ਹੋਰ ਤੂੰ
ਓਹੋ, ਉਹ ਤਾਂ ਸੁਣ ਲਿਆ ਸਾਰੇ ਨੇ, ਸਾਰਿਆਂ ਨੇ ਸੁਣ ਲਿਆ ਤੂੰ ਤਾਂ।
ਤੂੰ ਦੱਸ ਕਿੰਨੇ ਚਾਹੀਦੀ, ਗਾਂਹ ਚੱਲ।
ਤੂੰ ਐਂ ਦੱਸ ਵੀ ਇੰਨੇ ਦੀ ਛੱਡਣੀ ਆ।
ਛੱਡਦਾ ਕੋਈ ਨਹੀਂ, ਸਾਢੇ ਸਤਾਰਾਂ ਹੀ ਛੱਡਦਾ ਹੈ।
ਗਿਆਰਾਂ ਹਜ਼ਾਰ ਦਿਨਾ?
ਨਾ, ਗਿਆਰਾਂ ਕਿਉਂ
ਨਾ ਨਾ ਬਈ, ਇੰਨੇ ਦਾ ਨਹੀਂ ਪੜਤਾ ਪੈਂਦਾ।
ਹੋਰ
ਸਾਢੇ ਸਤਾਰਾਂ।
ਪੂਰੇ ਬਾਰਾਂ ਦੀ।
ਨਹੀਂ।
ਬੱਕਰੀ ਲਿਆ ਹੋਰ।
ਕੋਈ ਦੱਸੋਗੇ ਤਾਂ ਬੱਕਰੀ ਤਾਂ ਦੇ ਹੀ ਦੇਣੀ ਆ ਬੱਕਰੀ।
ਕਿੰਨੇ ਲਾਇਆ ਤੇ ਕਿੰਨੇ ਦੇਣੇ ਆ ਬਾਈ? ਹਾਂ ਨਾ ਦੱਸ ਯਾਰ।
ਯਾਰ ਬਾਈ ਹੁਣ ਤੁਸੀਂ ਯਾਰ ਜਵਾਕਾਂ ਦੀਆਂ ਗੱਲਾਂ ਕਰੀ ਜਾਂਦੇ, ਸਮਝਦਾਰ ਬੰਦੇ ਆ ਯਾਰ।
ਨਹੀਂ, ਜੇ ਤਾਂ ਤੂੰ ਲਈ ਆ ਉਹ ਰੇਟ ਉਦੋਂ ਹੋਰ ਹੁੰਦਾ ਸਿਸਟਮ, ਰੋਜ਼ ਤੇ ਵਾਧਾ ਘਟਦਾ ਰਹਿੰਦਾ ਹੈਗਾ।
ਤੇ ਵਾਧਾ ਫਿਰ ਵਾਧਾ ਦੇ ਦਿਓ ਉਹਦੇ ਨਾਲ, ਫਿਰ ਉਵੇਂ ਹੋ ਜੂਗੀ, ਫਿਰ ਘਟਦਾ ਜਾਊ ਉਹਦੇ।
ਜੇ ਹੁਣ ਤੂੰ ਨੌ ਦੀ ਆ ਨਾ ਇਹ?
ਨਹੀਂ ਬਾਈ ਯਾਰ, ਨੌ ਦੀ ਤਾਂ ਦਿੱਤੀ ਨਹੀਂ ਯਾਰ, ਹਫਤਾ ਰੱਖੇ।
ਹਾਂ, ਹੋਰ ਤੂੰ ਐ ਪੁੱਛਦੇ ਉਹ ਤੈਨੂੰ ਆਂਦਾ ਕਿੰਨੇ ਦੀ?
ਹਾਂ।
ਦਸ ਤੋਂ ਬਾਹਰ ਛੱਡਾਂਗੇ ਯਾਰ।
ਜੇ ਲੱਗੇ ਲੈਣੇ ਤਾਂ ਲੈ ਲੈ ਯਾਰ, ਸਾਢੇ ਨੌ
ਲਾ ਉਹਨੂੰ ਬਾਈ, ਫਿਰ ਤਾਂ ਦੇ ਯਾਰ, ਮੈਂ ਦੱਸ ਤੇ ਆਖੀ ਉਹਨਾਂ ਦਾ ਫੜਾ ਬਾਈ, ਦੇ ਪੈਸੇ।
ਸਾਢੇ ਨੌ।
ਸਾਢੇ ਨੌ ਵਜੇ ਲਿਖਾਈ ਕਰਾ ਦੀ ਫੇਰ ਤਾਂ।
ਉਹ ਕੀ ਸੌ ਪਿੱਛੇ ਪੈਸੇ ਦੇ, ਤੂੰ ਪੈਸੇ ਦੇ ਬਾਈ।
ਨਹੀਂ ਬਾਈ ਯਾਰ, ਇੰਨੇ ਦੀ ਬੱਕਰੀ ਇਦੋਂ ਵੱਧ ਪੈਸੇ ਨਹੀਂ ਬਾਈ ਯਾਰ।
ਦੇ ਹੁਣ ਦੇ ਦੇ ਯਾਰ, ਸੌ ਪਿੱਛੇ ਥੋੜਾ ਛੱਡੀ ਦਾ ਕੰਮ।
ਲਿਆਏ।
ਬੱਕਰੀ ਯਾਰ ਵੱਧ ਪੈਸੇ ਨਹੀਂ ਬਾਈ। ਸਾਢੇ ਨੌ ਆਂਦੇ ਆ, ਮੈਂ ਕਿਹਾ ਚੱਲ ਲਿਖਾਈ ਕਰਾ ਦੇ ਸਾਢੇ।
ਲਿਖਾਈ ਤੇ ਛੱਡਦਾ ਹੈ, ਲਿਖਾਈ ਤੂੰ ਕਰਾ ਲਈ। ਸਾਢੇ ਨੌ ਕਹਿੰਦਾ ਮੈਂ, ਇਹ ਸੌ ਪਿੱਛੇ ਛੱਡਦਾ। ਲੈ ਫੜ, ਲਿਖਾਈ ਆਪੋ ਆਪਦੀ ਹੁੰਦੀ ਹੈ ਯਾਰ।
ਲਿਖਾਈ ਆਪਦੇ ਆਪਦੇ ਕਰਾਵਾਂਗੇ। ਲਿਖਾਈ ਆ ਤੂੰ ਆਪਦੇ ਕਰਾਇਆ, ਅਸੀਂ ਆਪਦੇ ਕਰਾਵਾਂਗੇ।
ਸੌ ਸੌ ਪਿੱਛੇ ਕੀ ਭਜਾ
ਬੱਕਰੀ ਵੱਧ ਪੈਸੇ, ਚੱਲ ਖਾਲਸੇ ਨੇ ਆਸ ਤਾਂ ਛੱਡਤੀ ਹੈ ਜੀ। ਬੱਚੇ ਵੇਖੀ ਬਹੁਤ ਸੋਹਣੇ ਹੋਣੇ
ਉਹ ਤੇਰੇ ਭਰੋਸੇ ਰਹੀ ਆ ਤਾਂ ਰੱਖਣੀ ਆ।
ਯਾਰ। ਬਾਈ ਬੱਚੇ ਰੱਖਣੇ ਆ, ਇਹਨਾਂ ਨੂੰ ਪਤਾ ਹੀ ਆ ਬਾਈ ਯਾਰ ਨੂੰ। ਬੱਚੇ ਜੇ ਫਾਲਟ ਹੋਇਆ ਪਤਾ ਵੀ ਇਹ ਗੱਲ ਦੇਣ ਦਾ।
ਠੀਕ ਹੈ।
ਠੀਕ ਹੈ। ਤੁਹਾਨੂੰ ਬਾਈ ਸਮੰਡ ਨਹੀਂ ਰਹੇ, ਵਾਧਾ ਕਰੇ।
ਧੰਨਵਾਦ।
ਤੂੰ ਬਸ ਊਂ ਬਿਮਾਰ ਮੂਰ ਤਾਂ ਨਹੀਂ ਬਈ, ਇਹ ਦੱਸ ਦੀ ਯਾਰ।
ਤੁਸੀਂ ਯਾਰ ਬਾਈ ਹਜੇ ਵੀ ਆ ਤੁਹਾਡੇ ਪੈਸੇ ਤੁਹਾਡੇ ਕੋਲੇ ਆ ਯਾਰ, ਜੇ ਤੁਹਾਨੂੰ ਇਹ ਗੱਲ ਦੀ ਸ਼ੱਕ ਆ ਨਾ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ।
ਨਹੀਂ, ਤੁਹਾਨੂੰ ਤੋਰੇ ਫੇਰੇ ਤਾਂ ਇਸ ਤਰ੍ਹਾਂ ਰੱਖਣੇ ਆ ਤੇ
ਹਾਂ,
ਹਾਂ,
ਵੇਚਣੇ
ਉਹ ਯਾਰ
ਤੋਰੇ ਫੇਰੇ ਤਾਂ
ਤਾਂ ਨਹੀਂ, ਘਰੇ ਰੱਖਣੇ
ਤੋਰੇ
ਹੀ ਆਪਾਂ ਨੂੰ।
ਆ।
ਫੇਰੇ ਬਾਈ, ਇਹ ਪਹਿਲੀ ਗੱਲ ਤਾਂ ਇਹ ਬੰਦਿਆਂ ਦੀ ਨਹੀਂ ਗਈ ਵਾੜੀ ਬਾਹਰਲੇ ਪਾਸੇ, ਉੱਥੇ ਕੱਲਾ ਅਸੀਂ ਜਾਂਦੇ, ਬੰਦੇ ਨੂੰ ਹੋਰ ਨੂੰ ਜਾਂਦਾ ਹੀ ਨਹੀਂਗਾ। ਦੂਜਾ ਰੱਸੇ ਦਾ ਵੀ ਹੁੰਦਾ, ਰੱਸਾ ਨਹੀਂ ਅਸੀਂ, ਹਾਂ ਹਾਂ ਰੱਸਾ ਨਹੀਂ ਪਾਉਂਦੇ।
ਮੈਂ ਰੱਸਾ ਪਾਉਂਦਾ ਨਹੀਂ, ਜਦੋਂ ਕਹਿ ਦਿੱਤਾ ਨਹੀਂ ਪਾਉਂਦੇ ਆਪਾਂ ਰੱਸਾ।
ਦੂਜਾ ਇਹ ਗੱਲ ਆ ਵੀ ਮੋਟਰਸਾਈਕਲ ਤੇ ਆਈ ਨੂੰ ਤਾਂ ਸਾਰੇ ਵੀਹ ਮਿੰਟ ਹੋਏ ਆ, ਅੱਧਾ ਘੰਟਾ ਹੋ ਗਿਆ।
ਨਹੀਂ ਨਹੀਂ, ਹੁਣ ਅੱਗੇ ਨਾਲੋਂ ਫਰਕ ਪਾ ਗਈ ਕੇਰਾਂ ਲੱਗਦੀ ਛਾਂਗੜੀ।
ਨਾ ਨਾ, ਧੁੱਪੇ ਦਾ ਬਾਈ ਉਹ ਹਵਾ ਵੱਜਦੀ ਆਈ ਹੈ ਯਾਰ।
ਚੱਲ ਆ ਜਾ ਯਾਰ।
ਚੱਲ ਕਰਾ ਦੇ।
ਆ ਯਾਰ।